ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਮੇਰੀ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਅਸੀਂ ਰੋਜ਼ ਡੇਲੀ ਵੀਡੀਓ ਅਪਲੋਡ ਕਰ ਰਹੇ ਹਾਂ ਤੁਹਾਡੀ ਸਕਿਪ ਨਾ ਹੋ ਸਕੇ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ। ਜਿਹੜੀ ਮੇਰੀ ਲੋਕੇਸ਼ਨ ਆ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਗਈ, ਤੁਸੀਂ ਦੇਖ ਸਕਦੇ ਹੋ ਉੱਥੋਂ। ਅੱਜ ਦੇ ਜਿਹੜੇ ਸਾਡੇ ਸੂਟ ਰਹਿਣਗੇ ਬ੍ਰਾਂਡਡ ਸੂਟ ਰਹਿਣਗੇ, ਸਟਾਫ ਰਹੂਗਾ ਜਿਵੇਂ ਬਟਰ ਕਾਟਨ ਦੀ ਤਰ੍ਹਾਂ। ਠੀਕ ਹੈ ਜੀ, ਬਹੁਤ ਪਿਆਰਾ ਪਿਓਰ ਕਾਟਨ ਸਟਾਫ ਰਹੂਗਾ। ਪ੍ਰਿੰਟਿੰਗ ਤੁਹਾਨੂੰ ਮਿਲੂਗੀ ਡਿਫਰੈਂਟ ਸਾਰਿਆਂ ਦੀ। ਠੀਕ ਹੈ ਜੀ, ਸਭ ਦੀ ਡਿਫਰੈਂਟ ਪ੍ਰਿੰਟਿੰਗ ਮਿਲੂਗੀ, ਲਾਜਵਾਬ ਪ੍ਰਿੰਟਿੰਗ ਮਿਲੂਗੀ ਤੁਹਾਨੂੰ ਸਾਰੇ ਸੂਟਾਂ ਦੀ ਜੀ। ਦੇਖੋ ਪਹਿਲਾ ਸੂਟ ਦੇਖੋ ਜੀ, ਪ੍ਰਿੰਟਿੰਗ ਦੇਖੋ, ਬੜੀ ਡਿਫਰੈਂਟ ਜੀ ਪ੍ਰਿੰਟਿੰਗ ਆ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ। ਠੀਕ ਹੈ, ਇਹਦੇ ਉੱਪਰ ਤੁਹਾਨੂੰ ਅਸੀਂ ਸਟੈਂਪ ਲੱਗੀ ਦਿਖਾ ਸਕਦੇ ਹਾਂ। 100% ਕਾਟਨ ਹੈ ਜੀ, ਨੋਵਾ ਇਟਲੀ। ਠੀਕ ਹੈ, ਐਦਾਂ ਦਾ ਜਿਹੜਾ ਸਟਾਫ ਹੈ ਸਾਰਾ ਫੋਰਨ ਜਾਂਦਾ ਜੀ। ਬਹੁਤ ਹੀ ਵਧੀਆ ਤੇ ਬਹੁਤ ਹੀ ਸੌਫਟ ਵਾਲਾ ਸਟਾਫ ਹੈ, ਫਾਈਨ ਸਟਾਫ ਹੈ ਜੀ। ਸਮਰ ਕਲੈਕਸ਼ਨ ਹੈ। ਅਸੀਂ ਇਹਦੇ ਨਾਲ ਜਿਹੜੀ ਤੁਹਾਨੂੰ ਬਾਟਮ ਦੇ ਰਹੇ ਹਾਂ, ਇੱਕ ਤਾਂ ਅਸੀਂ ਔਰਗੈਂਜ਼ਾ ਪੈਚ ਵਰਕ ਲਗਾਈ ਹੈ ਬਾਟਮ, ਤੁਸੀਂ ਉਹ ਵੀ ਸਾਡੇ ਕੋਲ ਇਹਦੇ ਨਾਲ ਬਾਏ ਕਰ ਸਕਦੇ ਹੋ। ਦੇਖੋ ਐਦਾਂ ਦੀ ਬਾਟਮ ਦੇ ਨਾਲ ਵੀ ਸ਼ਰਟ ਪੀਸ ਬਹੁਤ ਸੋਹਣਾ ਰੈਡੀ ਹੋਣਾ ਬਣ ਕੇ। ਠੀਕ ਹੈ ਜੀ। ਜਾਂ ਅਸੀਂ ਸਾਡੇ ਕੋਲ ਤਿੰਨ ਤਰ੍ਹਾਂ ਦੀਆਂ ਪੈਚ ਵਰਕ ਦੀਆਂ ਬਾਟਮ ਆ, ਤੁਸੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਕੋਲੋਂ ਜਿਹੜੀ ਬਾਟਮ ਹੈ ਬਾਏ ਕਰ ਸਕਦੇ ਹੋ। ਇੱਕ ਇਹ ਵਾਲੀ ਆ ਗਈ ਜੀ, ਠੀਕ ਹੈ, ਇੱਕ ਇਹ ਵਾਲੀ ਸਟੱਫ 'ਚ ਬਾਟਮ ਆ ਗਈ ਸਾਡੇ ਕੋਲ, ਇੱਕ ਇਹ ਵਾਲੀ ਬਾਟਮ ਆ ਗਈ। ਤਿੰਨ ਤਰ੍ਹਾਂ ਦੀਆਂ ਬਾਟਮਾਂ ਸਾਡੇ ਕੋਲੇ। ਅਸੀਂ ਇਹਦੇ ਨਾਲ ਜਿਹੜੀ ਔਰਗੈਂਜ਼ਾ ਪੈਚ ਵਰਕ ਦੀ ਬਾਟਮ ਲਗਾਈ ਹੈ, ਬਹੁਤ ਪਿਆਰੀ ਲੁੱਕ ਆ ਰਹੀ ਹੈ ਇਸ ਐਦਾਂ ਵਾਈਟ ਬਾਟਮ ਦੇ ਨਾਲ ਇਸ ਸ਼ਰਟ ਦੀ। ਦੇਖੋ ਜੀ, ਬਹੁਤ ਪਿਆਰੀ ਲੁੱਕ ਆ ਰਹੀ ਹੈ ਜੇਕਰ ਅਸੀਂ ਇਹਨੂੰ ਵਾਈਟ ਬਾਟਮ ਦੇ ਨਾਲ ਵੇਅਰ ਕਰਾਂਗੇ ਇਹ ਵਾਲੀ ਸ਼ਰਟ ਨੂੰ। ਤੇ ਅਸੀਂ ਇਹਦੇ ਨਾਲ ਅਸੀਂ ਤੁਹਾਨੂੰ ਵੈਸੇ ਵੀ ਪਲੇਨ ਬਾਟਮ ਦਵਾਂਗੇ, ਜੇਕਰ ਤੁਸੀਂ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੀ ਪਲੇਨ ਬਾਟਮ ਵੀ ਬਾਈ ਕਰ ਸਕਦੇ ਹੋ, ਜਾਂ ਜਿੱਦਾਂ ਦਾ ਇਹ 'ਚ ਫਲਾਵਰ ਹੈ ਉੱਦਾਂ ਦੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਬਾਟਮ ਇਸ ਸ਼ਰਟ ਪੀਸ ਦੇ ਨਾਲ ਤੁਸੀਂ ਬਾਈ ਕਰ ਸਕਦੇ ਹੋ। ਦੇਖੋ ਪ੍ਰਿੰਟਿੰਗ ਕਿੰਨੀ ਵਧੀਆ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਲਾਜਵਾਬ ਪ੍ਰਿੰਟਿੰਗ ਹੈ। ਇਸ ਤੋਂ ਅਗਲਾ ਸ਼ਰਟ ਪੀਸ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਜਿੰਨੇ ਵੀ ਅਸੀਂ ਤੁਹਾਨੂੰ ਸੂਟ ਦਿਖਾਵਾਂਗੇ ਸਭ ਦੀ ਪ੍ਰਿੰਟਿੰਗ ਲਾਜਵਾਬ ਰਹੂਗੀ, ਡਿਫਰੈਂਟ ਪ੍ਰਿੰਟਿੰਗ ਰਹੂਗੀ। ਦੇਖੋ ਇਹ ਵਾਲੀ ਪ੍ਰਿੰਟਿੰਗ ਦੇਖੋ, ਡਿਜੀਟਲ ਪ੍ਰਿੰਟਿੰਗ ਹੈ, ਸਟਾਫ ਬਹੁਤ ਹੀ ਫਾਈਨ ਸਟਾਫ ਹੈ। ਇਹਦੇ ਉੱਪਰ ਵੀ ਤੁਹਾਨੂੰ ਅਸੀਂ ਲਿਖਿਆ ਦਿਖਾ ਸਕਦੇ ਹਾਂ ਨੋਵਾ ਇਟਲੀ। ਠੀਕ ਹੈ ਜੀ, ਐਦਾਂ ਦਾ ਸਟੱਫ ਸਾਰਾ ਫੋਰਨ ਜਾ ਰਿਹਾ ਜੀ, ਫੋਰਨ ਜਾਂਦਾ। ਇਹ ਸਟੱਫ ਐਦਾਂ ਦਾ ਜਿਵੇਂ ਬਟਰ ਕਾਟਨ ਦੀ ਤਰ੍ਹਾਂ ਸਟੱਫ ਹੈ, ਬਹੁਤ ਹੀ ਸੌਫਟ ਵਾਲਾ ਸਟੱਫ ਹੈ ਜੀ। ਅਸੀਂ ਇਹਦੇ ਨਾਲ ਵੀ ਬਾਟਮ ਲਗਾਈ ਹੈ ਚਿਕਨ ਵਰਕ ਦੀ। ਦੇਖੋ ਚਿਕਨ ਵਰਕ ਦੀ ਬਾਟਮ ਦੇ ਨਾਲ ਐਦਾਂ ਦਾ ਜਿਹੜਾ ਸ਼ਰਟ ਪੀਸ ਹੈ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ, ਕਿਉਂਕਿ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਵਾਈਟ ਬਾਟਮ ਦੇ ਨਾਲ ਸ਼ਰਟ ਪੀਸ ਐਦਾਂ ਦੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ ਐਦਾਂ ਦੇ ਜਿਹੜੀ ਸ਼ਰਟ ਪੀਸ ਹੈ ਵਾਈਟ ਬਾਟਮ ਦੇ ਨਾਲ। ਜੇਕਰ ਤੁਸੀਂ ਮੈਚਿੰਗ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ।
ਤੁਹਾਨੂੰ ਸੂਟ ਦੀ ਪ੍ਰਾਈਸ ਰਹੂਗੀ 780 ਰੁਪਏ ਦੇਵਾਂਗੇ, ਪਰ ਚਿਕਨ ਵਰਕ ਦੀ ਬਾਟਮ ਦੇ ਨਾਲ, ਔਰਗੈਂਜਾ ਪੈਚ ਵਰਕ ਦੀ ਬਾਟਮ ਨਾਲ ਇਹਦੀ ਪ੍ਰਾਈਸ ਵੱਖਰੀ ਹੋਊਗੀ ਜੀ। ਠੀਕ ਹੈ ਜੀ, 780 ਰੁਪਏ ਤੁਹਾਨੂੰ ਇੰਨੇ ਵਧੀਆ ਸਟਾਫ ਤੇ ਇੰਨੀ ਵਧੀਆ ਪ੍ਰਿੰਟਿੰਗ ਦੀ ਅਸੀਂ ਪ੍ਰਾਈਸ ਦੇ ਰਹੇ ਹਾਂ ਜੀ। ਇਸ ਤੋਂ ਅੱਗੇ ਨੈਕਸਟ ਪ੍ਰਿੰਟ ਰਹੂਗਾ। ਦੇਖੋ ਜੀ, ਇਹ ਵੀ ਬੜਾ ਪਿਆਰਾ ਪ੍ਰਿੰਟ ਹੈ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਜੀ, ਡਿਫਰੈਂਟ ਜਾਂ ਲਾਜਵਾਬ ਜੀ, ਲਾਜਵਾਬ ਪ੍ਰਿੰਟਿੰਗ ਹੈ ਜੀ ਇਹਦੀ। ਇਹਦੇ ਨਾਲ ਜਿਹੜੀ ਅਸੀਂ ਬਾਟਮ ਦੇ ਰਹੇ ਹਾਂ, ਦੇਖੋ ਇਹ ਵਾਲੀ ਦੇ ਰਹੇ ਹਾਂ। ਦੇਖੋ ਬਾਟਮ ਦੇ ਨਾਲ ਤੁਸੀਂ ਸ਼ਰਟ ਪੀਸ ਦੀ ਲੁੱਕ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਸ਼ਰਟ ਪੀਸ ਦੀ। ਸਟਾਫ ਤਾਂ ਬਹੁਤ ਜ਼ਿਆਦਾ ਵਧੀਆ, ਬਿਲਕੁਲ ਬਟਰ ਕਾਟਨ ਹੈ ਜੀ। ਸਟਾਫ ਜਿਹੜਾ ਬਟਰ ਕਾਟਨ ਹੈ, ਬਿਲਕੁਲ ਬਹੁਤ ਸੌਫਟ ਵਾਲਾ ਸਟਾਫ ਹੈ। ਸਾਡੇ ਕੋਲ ਤੁਸੀਂ ਇੱਕ ਵਾਰੀ ਬਾਏ ਕਰੋ ਜੀ ਇਹ, ਤੇ ਦੁਬਾਰਾ ਤੁਸੀਂ ਇਹ ਵਾਲਾ ਸਾਡੇ ਕੋਲੋਂ ਸਟਾਫ ਬਾਏ ਕਰੋਗੇ ਜੀ। ਇਹਦੇ ਉੱਪਰ ਤੁਸੀਂ ਲਿਖਿਆ ਦੇਖ ਸਕਦੇ ਹੋ ਅਲਟਾ ਮੋਡੋ। ਠੀਕ ਹੈ ਜੀ। ਇਸ ਤੋਂ ਅਗਲਾ ਦਿਖਾਉਣ ਲੱਗੇ ਹਾਂ ਜੀ, ਅੱਗੇ ਨੈਕਸਟ ਪੀਸ ਦਿਖਾਉਣ ਲੱਗੇ ਤੁਹਾਨੂੰ। ਅਗਲੀ ਪ੍ਰਿੰਟਿੰਗ ਦੇਖੋ ਤੁਸੀਂ ਸ਼ਰਟ ਪੀਸ ਦੀ, ਇਹਦੀ ਵੀ ਲਾਜਵਾਬ ਪ੍ਰਿੰਟਿੰਗ ਹੈ। ਜੇਕਰ ਤੁਸੀਂ ਇਸ ਨੂੰ ਵਾਈਟ ਬਾਟਮ ਦੇ ਨਾਲ ਵੇਅਰ ਕਰੋਗੇ ਤਾਂ ਇਹਦੀ ਲੁੱਕ ਬੜੀ ਡਿਫਰੈਂਟ ਦੀ ਆਉਣੀ ਹੈ ਜੀ। ਦੇਖੋ ਜੀ, ਬਹੁਤ ਪਿਆਰੀ ਪ੍ਰਿੰਟਿੰਗ ਇਹਦੀ ਹੈ ਸ਼ਰਟ ਪੀਸ ਦੀ, ਤੇ ਜੇਕਰ ਤੁਸੀਂ ਐਦਾਂ ਦੀ ਬਾਟਮ ਨਾਲ ਇਹਨੂੰ ਵੇਅਰ ਕਰੋਗੇ ਤਾਂ ਤੁਹਾਡੀ ਲੁੱਕ ਡਿਫਰੈਂਟ ਆਊਗੀ। ਜੇਕਰ ਤੁਸੀਂ ਇਹ ਵਾਲੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਹ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। 880 ਰੁਪਏ ਤੁਹਾਨੂੰ ਦੇ ਰਹੇ ਹਾਂ, ਸੌਰੀ 780 ਰੁਪਏ ਤੁਹਾਨੂੰ ਦੇ ਰਹੇ ਹਾਂ ਇਸ ਸੂਟ ਦੀ ਪ੍ਰਾਈਜ਼, ਤੇ ਔਰਗੈਂਜ਼ਾ ਪੈਚ ਵਰਕ ਨਾਲ ਇਹਦੀ ਬਾਟਮ ਦੀ ਜਿਹੜੀ ਇਹ ਸੂਟ ਦੀ ਪ੍ਰਾਈਜ਼ ਰਹੂਗੀ ਡਿਫਰੈਂਟ ਰਹੂਗੀ ਜੀ।
ਸ਼ਰਟ ਪਲੱਸ ਬਾਟਮ 780।
ਠੀਕ ਹੈ ਜੀ, ਇਹ ਵਾਲੀ ਬਾਟਮ ਦੇ ਨਾਲ ਇਹਦੀ ਪ੍ਰਾਈਜ਼ ਰਹੂਗੀ 780 ਰੁਪਏ ਜੀ। ਦੇਖੋ ਪ੍ਰਿੰਟਿੰਗ ਦੇਖੋ ਤੁਸੀਂ ਇਹਦੀ, ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਸ਼ਰਟ ਪੀਸ ਦੀ। ਠੀਕ ਹੈ ਜੀ, ਇਹਦੇ ਉੱਪਰ ਵੀ ਤੁਹਾਨੂੰ ਅਸੀਂ ਲਿਖਿਆ ਦਿਖਾ ਸਕਦੇ ਹਾਂ। ਦੇਖੋ ਜੀ, ਇਹਦੇ ਉੱਪਰ ਵੀ ਤੁਸੀਂ ਇਹਦੀ ਪ੍ਰਿੰਟਿੰਗ ਦੇਖ ਸਕਦੇ ਹੋ। 100% ਕਾਟਨ ਲਾਉਣ ਹੈ ਜੀ ਇਹ। ਠੀਕ ਹੈ, ਡਿਜੀਟਲ ਪ੍ਰਿੰਟਿੰਗ ਹੈ। ਇਸ ਤੋਂ ਅਗਲਾ ਸ਼ਰਟ ਪੀਸ ਦੇਖੋ ਜੀ, ਇਹ ਵਾਲਾ ਸ਼ਰਟ ਪੀਸ ਦੇਖੋ, ਇਹਦੀ ਵੀ ਪ੍ਰਿੰਟਿੰਗ ਲਾਜਵਾਬ ਪ੍ਰਿੰਟਿੰਗ ਹੈ। ਦੇਖੋ ਸਭ ਦੀਆਂ ਪ੍ਰਿੰਟਿੰਗਾਂ ਡਿਫਰੈਂਟ ਹੈ ਤੇ ਡਿਫਰੈਂਟ ਸਟਾਈਲ ਦੇ ਵਿੱਚ ਇਹ ਵਾਲੇ ਸ਼ਰਟ ਪੀਸ ਹੈ। ਠੀਕ ਹੈ, ਪ੍ਰਿੰਟਿੰਗ ਵੀ ਡਿਫਰੈਂਟ ਹੈ। ਇਹਦੇ ਨਾਲ ਜਿਹੜੀ ਸ਼ਰਟ ਦੇ ਅਸੀਂ ਬਾਟਮ ਦੇ ਰਹੇ ਹਾਂ ਜੀ ਅਸੀਂ, ਦੇਖੋ ਇਹ ਵਾਲੀ ਬਾਟਮ ਦੇ ਰਹੇ ਹਾਂ। ਬਾਟਮ ਦੇ ਨਾਲ ਤੁਸੀਂ ਇਸ ਸ਼ਰਟ ਦੀ ਲੁੱਕ ਦੇਖ ਸਕਦੇ ਹੋ।
ਦੇਖ ਸਕਦੇ ਹੋ। ਇਹਦੇ ਉੱਪਰ ਵੀ ਅਸੀਂ ਤੁਹਾਨੂੰ ਸਟੈਂਪ ਲੱਗੀ ਦਿਖਾ ਸਕਦੇ ਹਾਂ। ਦੇਖੋ ਜੀ, ਆਬਦਰ ਰਸ਼ੀਦ, ਠੀਕ ਹੈ ਜੀ। ਬਹੁਤ ਵਧੀਆ ਸੌਫਟ ਵਾਲਾ ਪਿਓਰ ਕਾਟਨ ਸਟੱਫ ਹੈ ਜੀ, ਗਰੰਟੀ ਵਾਲਾ ਸਟੱਫ ਹੈ ਜੀ ਇਹ ਵਾਲਾ। ਇਸ ਤੋਂ ਅਗਲਾ ਸ਼ਰਟ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਕਲਰ ਥੋੜਾ ਜਿਹਾ ਲਾਈਟ ਆ ਰਿਹਾ, ਪਰ ਬੜਾ ਪਿਆਰਾ ਜਿਹਾ ਥੋੜਾ ਜਿਹਾ ਡਾਰਕ ਕਲਰ ਹੈ। ਇਸ ਤੋਂ ਅੱਗੇ ਤੁਸੀਂ ਇਹ ਵਾਲਾ ਸ਼ਰਟ ਪੀਸ ਦੇਖੋ। ਦੇਖੋ ਇਹ ਵਾਲਾ ਸ਼ਰਟ ਪੀਸ, ਇਹ ਵੀ ਬੜਾ ਪਿਆਰਾ ਜਿਹਾ ਸ਼ਰਟ ਪੀਸ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਇਹਦੀ ਪ੍ਰਿੰਟਿੰਗ ਵੀ ਬੜੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਇਹਦੀ ਵੀ। ਦੇਖੋ, ਨਜ਼ਦੀਕ ਤੋਂ ਤੁਹਾਨੂੰ ਦਿਖਾਉਣ ਲੱਗੀ ਹਾਂ ਇਹਦੀ ਪ੍ਰਿੰਟਿੰਗ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹਦੇ ਨਾਲ ਜਿਹੜੀ ਤੁਹਾਨੂੰ ਬਾਟਮ ਦੇਣ ਲੱਗੇ ਆ, ਦੇਖੋ ਇਹ ਵਾਲੀ, ਠੀਕ ਹੈ ਜੀ। ਇਹ ਵਾਲੀ ਬਾਟਮ ਅਸੀਂ ਇਹਦੇ ਨਾਲ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ, ਇਹ ਵਾਲਾ ਸ਼ਰਟ ਪੀਸ ਵੀ ਬਾਟਮ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਸ ਤੋਂ ਅਗਲਾ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਸਟਾਫ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਸੌਫਟ ਵਾਲਾ ਸਟਾਫ ਹੈ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗੇ ਹਾਂ ਅਗਲਾ ਸ਼ਰਟ ਪੀਸ। ਦੇਖੋ ਜੀ, ਇਹਦੀ ਪ੍ਰਿੰਟਿੰਗ ਦੇਖੋ ਤੁਸੀਂ ਤੇ ਕੱਪੜੇ ਦੀ ਤੁਸੀਂ ਸ਼ਾਈਨਿੰਗ ਵੀ ਦੇਖ ਸਕਦੇ ਹੋ। ਇਹਦੀ ਸ਼ਾਈਨਿੰਗ ਵੀ ਡਿਫਰੈਂਟ ਹੀ ਹੈ ਜੀ ਸਟੱਫ ਦੀ, ਠੀਕ ਹੈ ਜੀ। ਡਿਫਰੈਂਟ ਜੀ ਇਹਦੀ ਸ਼ਾਈਨਿੰਗ ਹੈ ਸਟੱਫ ਦੀ, ਬਹੁਤ ਵਧੀਆ ਸਟੱਫ ਹੈ ਜੀ, ਠੀਕ ਹੈ। ਅਸੀਂ ਤੁਹਾਨੂੰ ਵੇਖੋ ਪ੍ਰਾਈਸ ਦੇ ਰਹੇ ਹਾਂ ਸਿਰਫ 780। ਇਹ ਜਿਹੜੀ ਪ੍ਰਾਈਸ ਜੇ, ਇਹ ਤਾਂ ਤੁਹਾਨੂੰ 1000 1200 ਪ੍ਰਾਈਸ ਦੇ ਵਿੱਚ ਇਹ ਵਾਲਾ ਸੂਟ ਜਿਹੜਾ ਬਾਏ ਕਰੋਗੇ ਤੁਸੀਂ ਬਾਹਰੋਂ, ਪਰ ਅਸੀਂ ਤੁਹਾਨੂੰ ਪ੍ਰਾਈਸ ਸਿਰਫ 780 ਦੇ ਰਹੇ ਹਾਂ। ਡਿਫਰੈਂਟ ਜਿਹਾ ਸਟਾਈਲ ਹੈ ਤੇ ਡਿਫਰੈਂਟ ਜੀ ਸ਼ਾਈਨਿੰਗ ਹੈ ਸਾਰੇ ਸਟੱਫ ਦੇ ਉੱਪਰ, ਠੀਕ ਹੈ। ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ ਨੋਵਾ ਇਟਲੀ ਲਿਖਿਆ ਹੋਇਆ, ਫੋਰਨ ਜਾਣ ਵਾਲਾ ਸਟੱਫ ਹੈ ਜੀ ਇਹ, ਠੀਕ ਹੈ ਜੀ। ਇਹ ਵਾਲੀ ਅਸੀਂ ਇਹਦੇ ਨਾਲ ਦੇ ਰਹੇ ਹਾਂ ਤੁਹਾਨੂੰ ਬਾਟਮ। ਦੇਖੋ ਜੀ, ਇਹ ਵਾਲੀ ਤੁਸੀਂ ਸਾਡੇ ਕੋਲੋਂ ਬਾਟਮ ਤੇ ਸ਼ਰਟ ਪੀਸ ਤੁਸੀਂ ਬਾਈ ਕਰ ਸਕਦੇ ਹੋ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰੋ ਜੀ, ਠੀਕ ਹੈ ਜੀ। ਜਿਹੜੇ ਸਾਡੇ ਕੋਲ ਸ਼ਰਟ ਪੀਸ ਹੈ ਜੀ, ਸਾਰੇ ਇੱਕ ਇੱਕ ਸ਼ਰਟ ਪੀਸ ਹੀ ਹੈ ਜੀ ਇਹ, ਠੀਕ ਹੈ। ਜਿਹਨੂੰ ਵੀ ਕੋਈ ਵੀ ਪਸੰਦ ਹੈ ਤੇ ਉਹ ਜਲਦੀ ਜਲਦੀ ਸਾਡੇ ਕੋਲ ਤੁਸੀਂ ਇਹ ਬਾਈ ਕਰ ਸਕਦੇ ਹੋ। ਦੇਖੋ ਕਿੰਨਾ ਡਿਫਰੈਂਟ ਜਿਹਾ ਸਟਾਈਲ ਦਾ ਸੂਟ ਹੈ ਜੀ ਇਹ। ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਸਟੱਫ ਦੇ ਉੱਪਰ ਜਿਹੜੀ ਸ਼ਾਈਨਿੰਗ ਹੈ ਉਹ ਡਿਫਰੈਂਟ ਹੀ ਹੈ। ਅਗਲੀ ਪ੍ਰਿੰਟਿੰਗ ਦੇਖੋ ਜੀ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਜੀ ਇਹਦੀ, ਠੀਕ ਹੈ। ਇਹਦੇ ਨਾਲ ਤਾਂ ਅਸੀਂ ਲਗਾਈ ਹੈ ਬਾਟਮ ਸਿਰਫ ਔਰਗੈਂਜ਼ਾ ਪੈਚ ਵਰਕ ਦੀ, ਠੀਕ ਹੈ ਜੀ। ਇਸ ਬਾਟਮ ਦੇ ਨਾਲ ਤੁਸੀਂ ਇਸ ਸ਼ਰਟ ਪੀਸ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਦੀ ਲੁੱਕ ਆਉਣੀ ਹੈ ਜੀ, ਠੀਕ ਹੈ ਜੀ। ਔਰਗੈਂਜ਼ਾ ਪੈਚ ਵਰਕ ਦੇ ਨਾਲ ਦੇਖੋ, ਡਿਫਰੈਂਟ ਹੀ ਸਟਾਈਲ ਦੇ ਵਿੱਚ ਤੁਹਾਡਾ ਸੂਟ ਰੈਡੀ ਹੋਣਾ ਬਣ ਕੇ। ਬਹੁਤ ਪਿਆਰਾ ਸੂਟ ਹੈ ਜੀ, ਠੀਕ ਹੈ। ਇਹਦੇ ਉੱਪਰ ਵੀ ਤੁਹਾਨੂੰ ਅਸੀਂ ਲਿਖਿਆ ਦਿਖਾ ਸਕਦੇ ਹਾਂ। ਦੇਖੋ, ਅਲੱਗ-ਅਲੱਗ ਤਰ੍ਹਾਂ ਦਾ ਬ੍ਰਾਂਡ ਹੈ ਜੀ ਇਹਦਾ, ਠੀਕ ਹੈ। 100% ਕਾਟਨ ਰਹੂਗੀ ਸਟੱਫ। ਇਹ ਵਾਲਾ ਇੱਕ ਇਹ ਵਾਲਾ ਪੀਸ ਸੀ। ਅਗਲਾ ਪੀਸ ਤੁਸੀਂ ਦੇਖੋ, ਦੇਖੋ ਇਹ ਵਾਲਾ ਸਟੱਫ ਦੇਖੋ ਤੇ ਪ੍ਰਿੰਟ ਦੇਖੋ। ਇਹਦੇ ਨਾਲ ਵੀ ਅਸੀਂ ਸਿਰਫ ਵਾਈਟ ਬਾਟਮ ਵੀ ਲਗਾਈ ਹੈ, ਕਿਉਂਕਿ ਵਾਈਟ ਬਾਟਮ ਦੇ ਨਾਲ ਇਹਦੀ ਲੁੱਕ ਵਧੀਆ ਆਉਂਦੀ ਹੈ ਜੀ, ਠੀਕ ਹੈ ਜੀ। ਵਾਈਟ ਬਾਟਮ ਦੇ ਨਾਲ ਹੀ ਇਹ ਜਿਹੜਾ ਸ਼ਰਟ ਪੀਸ ਰੈਡੀ ਹੋਣਾ ਬਹੁਤ ਜ਼ਿਆਦਾ ਵਧੀਆ ਹੋਣਾ, ਠੀਕ ਹੈ। ਸੇਮ ਬਾਟਮ ਨਹੀਂ ਅਸੀਂ ਲਗਾ ਸਕਦੇ। ਦੇਖੋ, ਟ੍ਰੈਂਡਿੰਗ ਦੇ ਵਿੱਚ ਇੱਦਾਂ ਦੀਆਂ ਬਾਟਮ ਤੇ ਸ਼ਰਟ ਪੀਸ ਡਿਫਰੈਂਟ ਹੀ ਸੂਟ ਰੈਡੀ ਹੋਣੇ ਆ ਬਣ ਕੇ ਇਹ ਵਾਲੇ। ਦੇਖੋ ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਜੀ ਇਹਦਾ। ਅਗਲਾ ਤੁਹਾਨੂੰ ਸ਼ਰਟ ਪੀਸ ਦਿਖਾਉਣ ਲੱਗੇ ਆ। ਦੇਖੋ ਇਹਦੀ ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਪਿਆਰੀ ਹੈ। ਦੇਖੋ ਡਿਫਰੈਂਟ ਹੀ ਪ੍ਰਿੰਟਿੰਗ ਹੈ, ਤੁਹਾਨੂੰ ਇੱਦਾਂ ਦੀ ਪ੍ਰਿੰਟਿੰਗ ਕਿਸੇ ਵੀ ਸਟੱਫ ਦੇ ਵਿੱਚ ਨਹੀਂ ਮਿਲੂਗੀ। ਦੇਖੋ ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ, ਠੀਕ ਹੈ ਜੀ। ਇਹ ਵਾਲੀ ਅਸੀਂ ਲਗਾਈ ਇਹਦੇ ਨਾਲ ਬਾਟਮ। ਦੇਖੋ ਪ੍ਰਿੰਟਿੰਗ ਬੜੀ ਡਿਫਰੈਂਟ ਜੀ ਪ੍ਰਿੰਟਿੰਗ ਹੈ, ਸਾਰੇ ਸ਼ਰਟ ਪੀਸਾਂ ਦੀ ਡਿਫਰੈਂਟ ਪ੍ਰਿੰਟਿੰਗ ਹੈ ਜੀ। 780 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੇ ਬਾਈ ਕਰ ਸਕਦੇ ਹੋ। ਅਗਲਾ ਸ਼ਰਟ ਪੀਸ ਦੇਖੋ, ਦੇਖੋ ਇਹਦੀ ਪ੍ਰਿੰਟਿੰਗ ਵੀ ਲਾਜਵਾਬ ਪ੍ਰਿੰਟਿੰਗ ਹੈ। ਦੇਖੋ ਕਿੰਨੀ ਵਧੀਆ ਪ੍ਰਿੰਟਿੰਗ ਹੈ, ਫਲਾਵਰ ਦੇਖੋ ਕਿੰਨਾ ਵਧੀਆ ਬਣਿਆ ਹੋਇਆ, ਠੀਕ ਹੈ। ਡਿਜੀਟਲ ਪ੍ਰਿੰਟ ਹੈ ਜੀ ਇਹ। ਸਟੱਫ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ, ਠੀਕ ਹੈ ਜੀ, ਉਸ ਤੋਂ ਵੀ ਜ਼ਿਆਦਾ ਵਧੀਆ ਸਟੱਫ ਹੈ। ਇਹਦੇ ਨਾਲ ਜਿਹੜੀ ਅਸੀਂ ਬਾਟਮ ਦੇ ਰਹੇ ਹਾਂ, ਦੇਖੋ ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਬਾਟਮ ਦੇ ਨਾਲ ਤੁਸੀਂ ਸ਼ਰਟ ਪੀਸ ਦੀ ਲੁੱਕ ਦੇਖ ਸਕਦੇ ਹੋ ਕਿਸ ਤਰ੍ਹਾਂ ਆਉਣੀ ਹੈ। ਦੇਖੋ ਜੀ, ਦੇਖੋ ਬਾਟਮ ਦੇ ਨਾਲ ਤੁਸੀਂ ਸ਼ਰਟ ਪੀਸ ਦੀ ਲੁੱਕ ਦੇਖ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਅਗਲਾ ਪੀਸ ਰਹੂਗਾ, ਦੇਖੋ ਇਸ ਤੋਂ ਅਗਲਾ ਪੀਸ ਰਹੂਗਾ, ਉਹਦੀ ਪ੍ਰਿੰਟਿੰਗ ਉਸ ਤੋਂ ਵੀ ਜ਼ਿਆਦਾ ਲਾਜਵਾਬ ਹੈ। ਦੇਖੋ ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਅਸੀਂ ਇਹਦੇ ਨਾਲ ਜਿਹੜੀ ਬਾਟਮ ਲਗਾਈ ਹੈ ਮਸਟਰਡ ਸ਼ੇਡ ਵਿੱਚ ਲਗਾਈ ਹੈ। ਦੇਖੋ ਬਾਟਮ ਦੇ ਨਾਲ ਤੁਸੀਂ ਲੁੱਕ ਦੇਖ ਸਕਦੇ ਹੋ ਸ਼ਰਟ ਪੀਸ ਦੀ, ਕਿੰਨੀ ਪਿਆਰੀ ਲੁੱਕ ਹੈ ਜੀ। ਦੇਖੋ ਸਿਰਫ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ 780 ਰੁਪਏ ਦੇ। ਬਟਰ ਕਾਟਨ ਦੀ ਤਰ੍ਹਾਂ ਸਟੱਫ ਹੈ ਜੀ ਇਹ, ਠੀਕ ਹੈ ਜੀ, ਬਟਰ ਕਾਟਨ ਦੀ ਤਰ੍ਹਾਂ ਸਟੱਫ ਹੈ। ਪ੍ਰਿੰਟ ਸਭ ਦੇ ਡਿਫਰੈਂਟ ਮਿਲਣਗੇ, ਨਿਊ ਸਟਾਈਲ ਦੇ ਵਿੱਚ ਪ੍ਰਿੰਟ ਮਿਲਣਗੇ। ਇਸ ਤੋਂ ਅਗਲਾ ਸ਼ਰਟ ਪੀਸ ਤੁਹਾਨੂੰ ਦਿਖਾਉਣ ਲੱਗੇ ਹਾਂ।
ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ, ਦੇਖੋ ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹਦੇ ਨਾਲ ਜਿਹੜੀ ਇਸ ਨੂੰ ਬਾਟਮ ਲਗਾਈ ਹੈ, ਦੇਖੋ ਇਹ ਵਾਲੀ ਲਗਾਈ ਹੈ ਜੀ। ਦੇਖੋ ਇਹਦੇ ਨਾਲ ਤੁਸੀਂ ਲੁੱਕ ਦੇਖ ਸਕਦੇ ਹੋ। ਜੇ ਤੁਸੀਂ ਵਾਈਟ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਠੀਕ ਹੈ ਜੀ, ਜਿੱਦਾਂ ਤੁਹਾਨੂੰ ਵਧੀਆ ਲੱਗੇ ਤੁਸੀਂ ਉਹ ਬਾਟਮ ਸਾਡੇ ਕੋਲੋਂ ਲੈ ਸਕਦੇ ਹੋ। ਸ਼ਰਟ ਪੀਸ ਦੀ ਪ੍ਰਿੰਟਿੰਗ ਦੇਖੋ ਤੇ ਬਾਟਮ ਦੇ ਨਾਲ ਇਹਦੀ ਸ਼ਰਟ ਪੀਸ ਦੀ ਲੁੱਕ ਦੇਖੋ। ਸਟਾਫ ਦੇ ਉੱਪਰ ਵੱਖਰੀ ਸ਼ਾਈਨਿੰਗ ਆ ਜੀ, ਬਹੁਤ ਪਿਆਰੀ ਸ਼ਾਈਨਿੰਗ ਆ, ਵੱਖਰੀ ਜਿਹੀ ਸ਼ਾਈਨਿੰਗ ਹੈ। ਆਮ ਕਾਟਨ ਵਾਲਾ ਸਟਾਫ ਨਹੀਂ ਹੈਗਾ ਜੀ, ਬ੍ਰਾਂਡਡ ਸਟਾਫ ਹੈ। ਠੀਕ ਹੈ, ਇੱਦਾਂ ਦਾ ਸਟਾਫ ਸਾਰਾ ਫੋਰਨ ਜਾਂਦਾ ਜੀ। ਜੇਕਰ ਤੁਸੀਂ ਸਾਡੇ ਕੋਲ ਇਹ ਵਾਲਾ ਸ਼ਰਟ ਪੀਸ ਬਾਏ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਸੀ ਅੱਜ ਦੀ ਸਾਡੀ ਜੀ ਸੂਟਾਂ ਦੀ ਪ੍ਰਿੰਟਿੰਗ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ। ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ ਮੇਰੇ ਕੋਲ ਤੁਸੀਂ ਇਹ ਵਾਲੇ ਸ਼ਰਟ ਪੀਸ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਜਿਹੜਾ ਨੰਬਰ ਹੈ ਮੈਂਸ਼ਨ ਕੀਤਾ ਗਿਆ। ਮੇਰਾ ਜਿਹੜਾ ਲੋਕੇਸ਼ਨ ਹੈ ਜੀ ਉਹ ਡਿਸਕ੍ਰਿਪਸ਼ਨ 'ਚ ਦਿੱਤੀ ਗਈ, ਤੁਸੀਂ ਉੱਥੋਂ ਦੇਖ ਸਕਦੇ ਹੋ ਮੇਰੀ ਲੋਕੇਸ਼ਨ। ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।